ਮੰਤਰੀ ਆ ਬਰਿੰਦਰ ਗੋਇਲ, ਉਹਦਾ ਪਾਲਿਆ ਹੋਇਆ ਭੂ ਮਾਫੀਆ ਸਾਡੇ ਆਗੂ ਕਿਰਤੀ ਕਿਸਾਨ ਯੂਨੀਅਨ ਦੇ ਨਿਰਭੈ ਸਿੰਘ ਖਾਈ ਤੇ ਹਮਲਾ ਕਰਦਾ ਕਿ ਪਿੰਡ ਦੇ ਵਿੱਚ ਜਿਹੜੀ ਉਹ ਜ਼ਮੀਨ ਕਬਜ਼ਾਉਣਾ ਚਾਹੁੰਦੇ ਸੀ, ਉਹ ਕਬਜ਼ਾਉਣ ਨਹੀਂ ਦਿੱਤੀ। ਇਸ ਕਰਕੇ ਉਹਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ। ਜਦੋਂ ਲੱਤਾਂ ਬਾਹਾਂ ਤੋੜੀਆਂ ਗਈਆਂ ਤੇ ਹਸਪਤਾਲ 'ਚ ਪਹਿਲਾ ਬਿਆਨ ਨਿਰਭੈ ਸਿੰਘ ਖਾਈ ਦਾ ਇਹ ਸੀ ਕਿ ਮੇਰੀਆਂ ਲੱਤਾਂ ਬਾਹਾਂ ਤੋੜੀਆਂ, ਪਰ ਮੇਰਾ ਹੌਸਲਾ ਨਹੀਂ ਤੋੜ ਸਕੇ। ਇਸ ਕਰਕੇ ਇਹਨਾਂ ਨੂੰ ਕਿਸੇ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਏਦਾਂ ਦਬਾ ਦੇਣਗੇ। ਮੈਂ ਇੱਕੋ ਗੱਲ ਹੋਰ ਜਿਹੜੀ ਉਹ ਕਹਿਣੀ ਆ, ਇਤਿਹਾਸ ਦੇ ਵਿੱਚ ਹਮੇਸ਼ਾ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਹਿੱਸਾ ਉਹ ਹੁੰਦਾ ਕਿ ਸਮਾਜ ਦੇ ਵਿੱਚ ਕੀ ਵਾਪਰਦਾ ਉਹ ਜ਼ਿਆਦਾ ਪਰਵਾਹ ਨਹੀਂ ਕਰਦੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਹੈਗੀ ਆ, ਘਰੋਂ ਕੰਮ ਤੇ ਗਏ, ਕੰਮ ਤੋਂ ਘਰ ਤੇ ਆ ਗਏ, ਉਹ ਆਪਣੇ ਰੋਟੀ ਪਾਣੀ ਦੇ ਆਹਰ ਦੇ ਵਿੱਚ ਲੱਗੇ ਰਹਿੰਦੇ ਹੈਗੇ। ਸਮਾਜ 'ਚ ਇੱਕ ਹਿੱਸਾ ਉਹ ਹੁੰਦਾ ਜਿਹਨੂੰ ਜੋ ਕੁਝ ਗਲਤ ਵਾਪਰਦਾ, ਜੋ ਕੁਝ ਸਰਕਾਰਾਂ ਹਕੂਮਤਾਂ ਗਲਤ ਕਰਦੀਆਂ, ਉਹਦੇ ਤੇ ਗੁੱਸਾ ਆਉਂਦਾ, ਉਹਨੂੰ ਪਰੇਸ਼ਾਨ ਕਰਦੀਆਂ ਨੇ ਚੀਜ਼ਾਂ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਕੀਤਾ ਕੀ ਜਾਵੇ। ਤੀਸਰੀ ਤਰ੍ਹਾਂ ਦੇ ਸਮਾਜ 'ਚ ਉਹ ਲੋਕ ਹੁੰਦੇ ਆ ਜਿਨ੍ਹਾਂ ਨੂੰ ਗੱਲ ਤੇ ਗੁੱਸਾ ਨਹੀਂ ਆਉਂਦਾ ਤੇ ਉਹਨਾਂ ਕੋਲੇ ਰਸਤਾ ਵੀ ਹੁੰਦਾ ਵੀ ਕੀਤਾ ਕੀ ਜਾਵੇ। ਤੇ ਕਿਸੇ ਵੀ ਇਤਿਹਾਸ ਦੀ ਸਿਰਜਣਾ ਜਦੋਂ ਵੀ ਹੁੰਦੀ ਹੈ, ਤਿੰਨੋਂ ਤਰ੍ਹਾਂ ਦੇ ਲੋਕ ਮਿਲ ਕੇ ਹੀ ਕਰਦੇ ਆ। ਹਾਂ, ਕਦੇ ਹੁੰਦਾ ਕਿ ਦੋ ਤਰ੍ਹਾਂ ਦੇ ਲੋਕ ਮੈਦਾਨ 'ਚ ਰਹਿ ਜਾਂਦੇ ਆ, ਕਦੇ ਤਿੰਨ ਤਰ੍ਹਾਂ ਦੇ ਹੁੰਦੇ ਆ, ਪਰ ਇੱਕ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਕਦੇ ਵੀ ਧਰਤੀ ਤੋਂ ਨੇਸਤੋ ਨਾਬੂਦ ਨਹੀਂ ਹੁੰਦੇ। ਜਿਹੜੇ ਉਹ ਹੁੰਦੇ ਆ, ਭਾਵੇਂ ਉਹ ਘੱਟ ਰਹਿ ਜਾਣ, ਉਹਨਾਂ ਨੂੰ ਗਲਤ ਤੇ ਗੁੱਸਾ ਆਉਂਦਾ ਤੇ ਉਹਨਾਂ ਕੋਲੇ ਰਸਤਾ ਹੁੰਦਾ ਤੇ ਉਹ ਜਨਤਾ ਨੂੰ ਜਾਗਰਤ ਕਰਨ ਤੇ ਜਿਹੜਾ ਹੈਗਾ ਉਹ ਲੱਗੇ ਰਹਿੰਦੇ ਆ। ਪੰਜਾਬੀ ਪੰਜਾਬੀ ਦੇ ਅਜ਼ੀਮ ਸ਼ਾਇਰ ਸੁਰਜੀਤ ਪਾਤਰ ਜਿਵੇਂ ਕਿਹਾ ਸੀ ਕਿ ਪੌਣਾਂ ਵਿਚਲੀ ਵਧ ਰਹੀ ਵਿਸ਼ ਤੋਂ ਨਾ ਡਰਦੇ, ਪੇੜ ਪੌਦੇ ਰੋਜ਼ ਆਪਣਾ ਕੰਮ ਕਰਦੇ। ਜਿੰਨਾ ਮਰਜ਼ੀ ਪ੍ਰਦੂਸ਼ਣ ਵਧੀ ਜਾਵੇ, ਪੇੜ ਪੌਦਿਆਂ ਨੇ ਆਪਣਾ ਜਿਹੜਾ ਕੰਮ ਕਰਨਾ। ਦਰਖਤ ਆਪਣੀ ਛਾਵੇਂ ਨਹੀਂ ਬੈਠਦੇ, ਪਰ ਦੂਸਰੇ ਲਈ ਜ਼ਰੂਰ ਛਾਵਾਂ ਕਰਦੇ ਆ। ਇਸ ਤਰ੍ਹਾਂ ਦੇ ਲੋਕ ਸਮਾਜ ਦੇ ਵਿੱਚ ਹਮੇਸ਼ਾ ਲਹਿਰਾਂ ਨੂੰ ਖੜਾ ਕਰਦੇ ਆ। ਸਰਕਾਰ ਇਹ ਭੁਲੇਖੇ 'ਚ ਨਾ ਰਵੇ ਕਿ ਕਿਤੇ ਦੋ ਚਾਰ ਥਾਵਾਂ ਤੇ ਜ਼ਬਰ ਕਰਕੇ ਉਹ ਕਿਸੇ ਭੁਲੇਖੇ 'ਚ ਹੋਵੇ ਕਿ ਉਹਨੇ ਕਿਸਾਨ ਲਹਿਰ ਨੂੰ ਜਾਂ ਲੋਕਾਂ ਦੀ ਹੱਕੀ ਲਹਿਰ ਨੂੰ ਜਿਹੜਾ ਸੀਗਾ ਉਹ ਦਬਾ ਲਿਆ। ਪੰਜਾਬ ਦੀ ਕਿਸਾਨ ਲਹਿਰ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਹਰ ਜ਼ਬਰ ਦੇ ਖਿਲਾਫ, ਹਰ ਬਰੀਕੀ ਦੇ ਖਿਲਾਫ ਮੈਦਾਨ ਦੇ ਵਿੱਚ ਡਟੀ ਰਹੂਗੀ ਔਰ ਵੱਡੀ ਪੱਧਰ ਤੇ ਜਨਤਾ ਨੂੰ ਮੈਦਾਨ ਜਿਹੜਾ ਹੈਗੇ ਲੈ ਕੇ ਆਊਗੀ। ਇੱਥੇ ਮੁਗਲ ਆਏ, ਤੁਰਕ ਆਏ, ਮੰਗੋਲ ਆਏ, ਅਫਗਾਨ ਆਏ, ਜੋ ਵੀ ਆਇਆ, ਅੰਗਰੇਜ਼ ਆਏ, ਤੇ ਉਹਦੇ ਸਾਹਮਣੇ ਇੱਕ ਭਗਵੰਤ ਮਾਨ ਵੀ ਆਇਆ। ਇਸ ਕਰਕੇ ਇਹਨੂੰ ਪੰਜਾਬ ਦੇ ਇਤਿਹਾਸ ਨੂੰ ਪੜ੍ਹ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ। ਕਹਿੰਦੇ ਕਹਾਉਂਦਿਆਂ ਦੀਆਂ ਗੋਡਰੀਆਂ ਪੰਜਾਬ ਦੇ ਲੋਕਾਂ ਨੇ ਲਵਾਈਆਂ ਨੇ, ਇਹਨਾਂ ਦੀਆਂ ਵੀ ਜਿਹੜੀਆਂ ਲੱਗਣੀਆਂ ਨੇ। ਹਰ ਰੋਜ਼ ਅੱਠ ਦਸ ਇਹਨਾਂ ਦੇ ਵਿਧਾਇਕਾਂ ਦਾ ਜਿਹੜਾ ਹੈਗਾ ਉਹ ਮਾਨ ਸਨਮਾਨ ਪਿੰਡਾਂ 'ਚ ਹੋ ਰਿਹਾ ਹੈਗਾ ਤੇ ਹਜੇ ਟਾਪ ਦਾ ਗੇਰ ਪੰਜਵੇਂ ਸਾਲ ਦੇ ਵਿੱਚ ਉਹ ਪੈ ਸਕਦਾ ਹੈਗਾ। ਇਹ ਪੰਜਾਬ ਦੀ ਜਨਤਾ ਨੇ ਦੇਖਣਾ ਕਿ ਇਹਨਾਂ ਦਾ ਹਿਸਾਬ ਕਿਤਾਬ ਕਿਵੇਂ ਕਰਨਾ। ਇੰਨੀਆਂ ਬੇਨਤੀਆਂ ਦੇ ਨਾਲ ਕਿ ਸੰਘਰਸ਼ਾਂ ਦੇ ਵਿੱਚ ਡਟੇ ਰਹਾਂਗੇ। ਜਿੰਨੇ ਵੀ ਮਾਮਲਿਆਂ ਤੇ ਅੱਜ ਸੰਯੁਕਤ ਕਿਸਾਨ ਮੋਰਚਾ ਲੜਾਈ ਲੜ ਰਿਹਾ ਹੈਗਾ, ਉਹ ਭਾਵੇਂ ਜਿਉਂ ਦਾ ਮਾਮਲਾ, ਆਦਰਸ਼ ਸਕੂਲ ਚੌਂਕ ਦਾ ਮਾਮਲਾ, ਭਾਵੇਂ ਉਹ ਨਿਰਭੈ ਸਿੰਘ ਤੇ ਹਮਲੇ ਦਾ ਮਾਮਲਾ, ਭਾਵੇਂ ਉਹ ਅਖਾੜਾ ਪਿੰਡ ਦੇ ਵਿੱਚ ਜਿਹੜੇ ਲੋਕ ਸੰਘਰਸ਼ ਕਰ ਰਹੇ ਉਹ ਮਾਮਲਾ, ਤੇ ਜਿਹੜਾ ਕੁੱਲ ਪੂਸੀਆ ਜ਼ਬਰ ਦਾ ਮਾਮਲਾ, ਉਹਦੇ ਖਿਲਾਫ ਅਸੀਂ ਪੰਜਾਬ ਦੀ ਤਸੀਰ ਦੇ ਮੁਤਾਬਕ, ਆਪਣੀ ਵੁੱਕਤ ਮੁਤਾਬਕ ਲੜਦੇ ਰਹਾਂਗੇ ਤੇ ਲੋਕਾਂ ਨੂੰ ਮੈਦਾਨ 'ਚ ਲਿਆਉਣ ਦਾ ਯਤਨ ਕਰਦੇ ਰਹਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।